ਲਓ ਜੀ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਕਰਦੇ ਸਾਰੇ ਸਹੀ ਹੋਵੋਗੇ। ਲਓ ਜੀ, ਮੈਂ ਨਿਕਲ ਚੁੱਕਿਆ ਬਾਬੇ ਸ਼ੂਟ ਤੇ। ਅੱਜ ਬਾਬੇ ਸ਼ੂਟ ਆ ਤੇ ਤੁਹਾਨੂੰ ਜਾ ਕੇ ਬਾਬੇ ਦਿਖਾਉਣਾ ਕਿੱਦਾਂ ਦੀ ਲੋਕੇਸ਼ਨ ਆ ਤੇ ਕੀ ਪ੍ਰੋਸੈਸ ਆ। ਮਿਲਾਉਣਾ ਹੁਣ ਸਾਨੂੰ ਦੋਸਤਾਂ ਨਾਲ ਤੇ ਅੱਗੇ ਦੀ ਗੱਲਬਾਤ ਕਰਦੇ ਆ ਬਾਬੇ ਜਾ ਕੇ ਸ਼ੂਟ ਤੇ। ਦੇਖਦਾ ਬਾਬੇ ਕੀ ਬਣਦਾ। ਮਿਲਦੇ ਆ ਬਾਬੇ ਅਗਲੇ ਬਲੌਗ 'ਚ। ਲਓ ਜੀ ਬਾਬੇ, ਆਪਾਂ ਪਹੁੰਚ ਚੁੱਕੇ ਆ ਫਾਈਨਲੀ ਬਾਬੇ ਔਨ ਸੈੱਟ ਆ ਸ਼ੂਟ ਤੇ। ਬਾਬੇ ਦੇਖੋ, ਚੈੱਕ ਕਰੋ ਲੋਕੇਸ਼ਨ ਤੁਸੀਂ, ਕਿਵੇਂ ਲੱਗ ਰਹੀ ਆ ਬਾਬੇ। ਅਰੇ ਬਾਬੇ ਸੈੱਟ ਸ਼ੁਰੂ ਹੋਣਾ, ਜਦੋਂ ਬਾਬੇ ਕੈਮਰੇ ਲੱਗਣਗੇ ਤੁਹਾਨੂੰ ਦਿਖਾਵਾਂਗੇ ਕੀ ਮਾਹੌਲ ਆ। ਇੱਧਰ ਆ ਬਾਈ ਹੁਣੀ ਸੈਟਿੰਗ ਕਰ ਰਹੇ ਨੇ ਬਾਬੇ ਪ੍ਰੋਸੈਸ ਦੀ। ਤੇ ਤੁਸੀਂ ਦੇਖੋ ਬਾਬੇ, ਵੱਖੋ ਵੱਖਰੀਆਂ ਲੋਕੇਸ਼ਨਾਂ ਨੇ, ਕਿਤੇ ਕਿਵੇਂ ਆ, ਕਿਤੇ ਕਿਵੇਂ ਆ ਬਾਬੇ। ਤੇ ਭਰਾ ਨੂੰ ਵੀ ਸਪੋਰਟ ਕਰੋ ਬਾਬੇ, ਤੁਹਾਨੂੰ ਆਉਣ ਵਾਲੇ ਟਾਈਮਾਂ 'ਚ ਬਹੁਤ ਬਹੁਤ ਕੁਝ ਵਧੀਆ ਦਿਖਾਵਾਂਗੇ ਚੀਜ਼ਾਂ। ਤੇ ਤੁਸੀਂ ਲੋਕੇਸ਼ਨ ਚੈੱਕ ਕਰੋ ਬਾਬੇ, ਚਾਰੇ ਪਾਸੇ ਵੱਖੋ ਵੱਖਰੀਆਂ ਲੋਕੇਸ਼ਨਾਂ, ਵੱਖੋ ਵੱਖਰੀਆਂ ਜਗ੍ਹਾ। ਇੱਧਰ ਲਓ ਬਾਬੇ, ਇੱਧਰ ਚੈੱਕ ਕਰੋ ਬਾਬੇ, ਕਹਿੰਦੇ ਲਿਟਰੇਚਰ ਬੁੱਕ ਸ਼ਾਪ ਵੀ ਬਾਬੇ ਲੰਡਨ ਵਿੱਚ ਵੀ ਆ। ਤੇ ਇੱਧਰ ਲੈਮਨ ਟਰੀ ਬਾਬੇ, ਸਾਰਾ ਕੁਝ A to Z, King Blue Trend। ਇੱਧਰ ਬਾਬੇ ਦੀ ਪੁਰਾਣੀਆਂ ਜਗ੍ਹਾਵਾਂ ਸਾਰੀਆਂ A to Z ਦੇਖ ਸਕਦੇ ਹੋ ਕੀ ਮਾਹੌਲ ਆ। ਆ ਦੇਖੋ ਬਾਬੇ, ਲਾਈਟਿੰਗ ਲੱਗੀ ਹੋਈ ਆ ਬਾਬੇ, ਦੇਖੋ। ਆ ਬਾਬੇ ਕੈਮਰੇ ਆ ਪ੍ਰੋਸੈਸ ਆ ਬਾਬੇ, ਇੱਧਰ ਆ ਚੈੱਕ ਕਰੋ ਤੁਸੀਂ। ਤੇ ਆਹ ਦੇਖੋ ਬਾਬੇ, ਲੰਡਨ ਬੁੱਕਸ, ਕੀ ਮਾਹੌਲ ਆ ਬਾਬੇ। ਲਾਈਟਿੰਗ ਬਾਬੇ, ਕੈਮਰੇ ਦੀ ਕੁਆਲਿਟੀ ਵਧਾਉਣ ਲਈ ਬਾਬੇ ਚੈੱਕ ਕਰੋ ਪ੍ਰੋਸੈਸ। ਆਹ ਹੋਟਲ ਆ ਬਾਬੇ ਸਾਹਮਣੇ, ਚਾਰਲੀ ਹੋਟਲ ਸਟਰੀਟ। ਤੇ ਬਾਬੇ ਇੱਧਰ ਚੈੱਕ ਕਰੋ ਸਲੂਨ। ਤੇ ਟੋਟਲ ਬਾਬੇ ਲੋਕੇਸ਼ਨਾਂ ਨੇ ਇੱਥੇ ਵੱਖੋ ਵੱਖਰੇ ਤਰ੍ਹਾਂ ਦੀਆਂ, ਕੋਈ ਵੀ ਚੀਜ਼ ਆਪਾਂ ਸ਼ੂਟ ਲੈਣੀ ਆ ਤਾਂ ਸਾਰੀਆਂ ਚੀਜ਼ਾਂ ਅਵੇਲੇਬਲ ਨੇ। ਤੇ ਬਾਬੇ ਅੱਗੇ ਤੁਹਾਡੇ ਮੁੰਡਿਆਂ ਨਾਲ ਬੰਦਿਆਂ ਨਾਲ ਗੱਲਬਾਤ ਕਰਾਉਂਦੇ ਆ। ਤੇ ਜਦੋਂ ਬਾਬੇ ਸੀਨ ਐਕਸ਼ਨ ਸ਼ੁਰੂ ਹੋਊ ਤਾਂ ਉਹ ਵੀ ਤੁਹਾਨੂੰ ਵੀਡੀਓ ਜਲਦੀ ਦਿਖਾਵਾਂਗੇ ਬਾਬੇ। ਇੱਧਰ ਦੇਖੋ ਮਿੱਤਰੋ ਕੀ ਮਾਹੌਲ ਆ। ਐ ਲਾਇਆ ਮੈਂ ਦਿੱਲੀ ਕਿਸੇ ਬਾਜ਼ਾਰ ਚ ਆ ਕੇ ਹੁੰਦੇ ਬਾਬੇ, ਦਿੱਲੀ ਮੀਨਾ ਬਾਜ਼ਾਰ ਹੀ ਲੱਗਦਾ। ਤੇ ਆ ਬਾਬੇ ਜੇਲ੍ਹ ਜੀ ਬਣੀ ਹੋਈ ਆ ਕੋਈ। ਆਹ ਦੇਖੋ ਬਾਬੇ ਗੇਮ ਚੇਂਜਰ ਲੋਕੇਸ਼ਨ ਦੇਖੋ ਬਾਬੇ, ਪੂਰਾ ਬਾਜ਼ਾਰ ਬਣਾਇਆ ਪਿਆ ਪੂਰਾ। ਤੁਹਾਡਾ ਭਰਾ ਬਾਬੇ ਦੇਖੋ ਕਿਹੜੀ ਲੁੱਕ 'ਚ ਫਿਰਦਾ ਇਸ ਟਾਈਮ, ਕੁੜਤਾ ਪਜਾਮਾ ਪਾਇਆ ਹੋਇਆ ਬਾਬੇ। ਤੇ ਉਮੀਦ ਕਰਦਾ ਬਾਬੇ ਤੁਹਾਨੂੰ ਇਹ ਲੁੱਕ ਮੇਰੀ ਪਸੰਦ ਆਉਂਦੀ ਹੋਊਗੀ। ਦੇਖੋ ਇੱਕ ਤਰ੍ਹਾਂ ਦਾ ਬਾਬਾ ਮੀਨਾ ਬਾਜ਼ਾਰ ਹੀ ਬਣਾਇਆ ਪਿਆ ਬੰਦੇ ਨੇ, ਐਨ ਟੌਪ ਨੌਚ ਲੋਕੇਸ਼ਨ ਹੈ ਪੂਰੀ। ਤੇ ਵਧੀਆ ਮਾਹੌਲ ਆ ਬਾਬੇ, ਇੱਕ ਨੰਬਰ ਹਨਾ। ਤੇ ਹੁਣ ਜਦੋਂ ਵੀ ਸ਼ੂਟ ਹੋਣ ਲੱਗੂ ਬਾਬੇ, ਤੁਹਾਨੂੰ ਦਿਖਾਵਾਂਗੇ ਕਿੱਦਾਂ ਐਕਟਰ ਜਾਂ ਕਿੱਦਾਂ ਕੋਈ ਮਾਡਲ, ਮਤਲਬ ਕਿੱਦਾਂ ਕੋਈ ਮਤਲਬ ਚੀਜ਼ ਲਈ ਉਹ ਕਰ ਰਹੀ ਆ, ਐਕਟਿੰਗ ਕਰ ਰਹੀ ਆ ਜਾਂ ਕਿੱਦਾਂ ਕਰਦੇ ਹੁੰਦੇ ਨੇ। ਜਿਵੇਂ ਜਿਵੇਂ ਵੀ ਜੋ ਜੋ ਕੁਝ ਵੀ ਹੋਊ ਤੁਹਾਨੂੰ ਦਿਖਾਉਂਦੇ ਜਾਵਾਂਗੇ ਅੱਗੇ ਅੱਗੇ। ਤੇ ਤੁਹਾਡੇ ਭਰਾ ਨੂੰ ਬਾਬੇ ਤੁਸੀਂ ਪਿਆਰ ਦਿਓ, ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਤੇ ਤੁਹਾਨੂੰ ਅੱਗੇ ਬਾਬੇ ਨਵੀਂ ਨਵੀਂ ਚੀਜ਼ਾਂ ਬਹੁਤ ਕੁਝ ਦਿਖਾਵਾਂਗੇ। ਇੱਧਰ ਦੇਖੋ ਬਾਬੇ, ਡਬਲ ਮੰਜ਼ਲ ਕੋਠੀ ਵਾਂਗੂ ਬਣਾਇਆ ਹੋਇਆ ਪੂਰਾ ਪ੍ਰੋਸੈਸ। ਉਧਰ ਬਾਬੇ ਆਪਣੇ ਭਰਾ ਬੈਠਾ, ਮੁੰਡੇ ਦੇਖੋ ਵੇਟ ਕਰ ਰਹੇ ਚੀਜ਼ਾਂ ਦੀ। ਤੇ ਲਿਆਉਣਾ। ਤੇ ਲਓ ਬਾਬੇ, ਹੁਣ ਭਰਾਵਾਂ ਨਾਲ ਗੱਲਬਾਤ ਕਰਾਉਣੇ ਆ। ਬਾਈ ਹੁਣਾਂ ਨੇ ਕਿਹਾ ਵੀ ਸਾਡੀ ਗੱਲਬਾਤ ਕਰਾ, ਤੇ ਜ਼ਰੂਰ ਥੋੜੀ ਬਾਬੇ ਗੱਲਬਾਤ ਕਰਾਵਾਂਗੇ। ਨਵੇਂ ਸੱਜਣ ਟੱਕਰਿਆ ਚੰਡੀਗੜ੍ਹ ਦੇ ਮੁੰਡੇ।
ਚੰਡੀਗੜ੍ਹ ਦੇ ਮੁੰਡੇ।
ਹਾਂ। ਲਓ ਬਾਬੇ, ਤੁਹਾਡੀ ਭਰਾਵਾਂ ਨਾਲ ਗੱਲਬਾਤ ਕਰਾਉਣੇ ਆ। ਆਹ ਬੈਠੇ ਆਪਣੇ ਭਰਾ ਬਾਬੇ ਸਾਰੇ ਜਾਣੇ। ਲਓ ਬਾਬੇ, ਕੀ ਕਹਿਣਾ ਚਾਹੋਗੇ?
ਇਹ ਭੈਣ ਆ।
ਅੱਛਾ ਜੀ। ਲਓ ਬਾਬੇ, ਸਾਰੇ ਭਰਾ ਬੈਠੇ ਨੇ।
ਸਲਵਾਰ ਚੈੱਕ ਕਰ ਲਿਓ ਵੀਰੇ।
ਲਓ ਬਾਬੇ, ਦੇਖੋ। ਲਓ ਬਾਬੇ, ਕੀ ਕਹਿਣਾ ਚਾਹੋਗੇ ਸਾਰੇ ਜਾਣੇ? ਬਾਬੇ ਲੋਕੇਸ਼ਨ ਤੇ ਪਹੁੰਚੇ ਆ। ਕੜੂਆ ਬੈਠਾ, ਕੜੂਆ ਬਾਬੇ ਲੋਕੇਸ਼ਨ ਤੇ, ਹੈ ਨਾ?
क्या आपकी भी सलवार में
ਲਓ ਬਾਬੇ, ਕੰਮ ਜੱਦੋ ਜਹਿਦ ਹੋਇਆ ਬਾਬੇ। ਇਹ ਬਾਬੇ ਪਲਟੀ, ਇਹ ਪਲਟੀ, ਇਹ ਉਹ ਪਲਟ ਗਈ। ਕਹਿੰਦੇ ਪਲਟਾਤੀ ਬਾਬੇ ਮੁੰਡਿਆਂ ਨੇ, ਮਰੂਤੀ ਪਲਟਾਤੀ ਬਾਬੇ, ਐਂਡ ਹੋ ਗਿਆ ਬਾਬੇ ਕੰਮ। ਹੁਣ ਦੇਖਦੇ ਬਾਬੇ ਅੱਗੇ ਕੀ ਬਣਦਾ, ਦਿਖਾਉਂਦੇ ਆ ਤੁਹਾਨੂੰ ਪ੍ਰੋਜੈਕਟ ਦੇ ਵਿੱਚ। ਦੇਖੋ ਬਾਬੇ, ਕੈਮਰਾ ਸ਼ੂਟ ਕਰ ਰਹੇ ਬਾਬੇ। ਆ ਬਾਈ ਹੁਣੇ ਸਾਰੇ ਬੈਠੇ ਆ ਬਾਬੇ ਲੋਕੇਸ਼ਨ ਤੇ, ਤੁਸੀਂ ਚੈੱਕ ਕਰ ਸਕਦੇ ਹੋ। ਉਧਰ ਕਾਰ ਪਲਟਾਈ ਹੋਈ ਆ ਬਾਈ ਹੁਣਾਂ ਨੇ, ਮੈਂ ਹੌਲੀ ਬੋਲ ਰਿਹਾ, ਪ੍ਰੋਸੈਸ ਤੁਸੀਂ ਚੈੱਕ ਕਰ ਸਕਦੇ ਹੋ। ਲਓ ਬਾਬੇ, ਕੈਮਰਾ ਬਾਬੇ ਸ਼ੂਟ ਲਊ ਹੁਣ, ਇਹ ਤੋਂ ਬਾਅਦ ਦਿਖਾਉਣਾ ਤੁਹਾਨੂੰ ਕੈਮਰਾ ਕਿਵੇਂ ਸ਼ੂਟ ਲੈਂਦਾ ਹੁੰਦਾ। ਲਓ ਬਾਬੇ, ਅੱਗ ਲੱਗ ਚੁੱਕੀ ਆ ਗੱਡੀ ਨੂੰ।
ਬੰਦੀ ਅੱਗੇ ਲਵਾਈ ਨਹੀਂ।
ਤੁਸੀਂ ਦੇਖ ਸਕਦੇ ਹੋ ਬਾਬੇ ਕੀ ਮਾਹੌਲ ਆ। ਆਰਟਿਸਟ ਨੇ ਬਾਬੇ, ਕੁੜੀ ਮਾਡਲ, ਮੁੰਡਾ ਮਾਡਲ ਬਾਬੇ ਸਾਹਮਣੇ। ਇੱਧਰ ਬਾਬੇ ਅੱਗ ਲੱਗੀ ਪਈ ਆ, ਇੱਧਰ ਬਾਬੇ ਕੈਮਰਾ ਸੈਟਅਪ ਲੱਗਿਆ ਵਾ, ਬੰਦੇ ਬੈਠੇ ਨੇ, ਦੇਖੋ ਚਾਹ ਪੀ ਰਹੇ ਨੇ। ਦੇਖੋ ਬਾਬੇ, ਅੱਗ ਲੱਗ ਚੁੱਕੀ ਪ੍ਰੋਪਰ ਬਾਬੇ ਕਾਰ ਨੂੰ। ਉਧਰ ਦੇਖੋ ਬਾਬੇ, ਅੱਗ ਲੱਗੀ ਪਈ ਪੂਰੀ ਪ੍ਰੋਪਰ। ਬਾਬੇ ਦਿਖਾਉਣੇ ਦੁਬਾਰਾ ਕੀ ਸੀਨ ਹੁੰਦਾ, ਦੇਖਦੇ ਆ।